ਆਪਣੇ ਕੋਲ ਮੰਡੀ ਨਹੀਂ ਕਲੀਨ ਹੋਣ ਡਈ। ਤੁਸੀਂ ਮੰਡੀ ਦਾ ਯਾਰ ਇੰਨਾ ਪੈਸੇ ਲਿਆ ਕੇ ਦਿੱਤੇ, ਤੁਸੀਂ ਮੰਡੀ ਦਾ ਸੱਤਿਆਨਾਸ਼ ਕਰੀ ਜਾਂਦੇ ਹੋ। ਇਹ ਕਿੰਨੇ ਕਰਨੀ ਹੈ? ਤੁਹਾਡੀ ਡਿਊਟੀ ਹੈ। ਕਿੰਨੇ ਦੇਣਾ ਕਨੈਕਸ਼ਨ?
ਸਰ, ਅਪਲਾਈ ਕੀਤਾ ਸਰ, ਹਾਂਜੀ।
ਤੁਸੀਂ ਕਨੈਕਸ਼ਨ ਅਪਲਾਈ ਕੀਤਾ ਤਾਂ ਕਿਉਂ ਨਹੀਂ ਦਿੰਦੇ?
ਹਾਂਜੀ, ਕੀਤਾ ਸਰ।
ਇੱਕ ਅੱਧੇ ਦਿਨ ਚ ਮਿਲ ਜੂਗਾ ਜੀ, ਇੱਕ ਅੱਧਾ ਦਿਨ ਲੱਗਣਾ ਵੱਧ ਤੋਂ ਵੱਧ।
ਹੈਂ? ਹਾਂ,
ਉਹਨਾਂ ਕਿਹਾ ਵੈਸੇ ਚਲਾ ਲਓ, ਅੱਜ ਤਾਰ ਲਾਤੀ ਵੈਸੇ।
ਤਾਰ ਕਿਉਂ ਲਾਤੀ ਤੁਸੀਂ? ਗੈਰ ਕਾਨੂੰਨੀ ਕੰਮ ਕਿਉਂ ਕਰਨਾ
ਪੈਸੇ ਜਮ੍ਹਾਂ ਕਰਾਤੇ ਨੇ,
ਵੱਧ ਤੋਂ ਵੱਧ ਇੱਕ ਅੱਧੇ ਦਿਨ ਚੋਂ ਕਹਿੰਦੇ
ਅਪਲਾਈ ਹੈ ਜੀ, 61,130 ਰੁਪਏ ਸਿਕਿਉਰਿਟੀ
ਹੈ?
ਜਮ੍ਹਾਂ ਕਰਾ
ਸਰ, ਕਨੈਕਸ਼ਨ ਅਪਲਾਈ ਨੂੰ ਕੀ ਕਰਨਾ ਆਪਾਂ ਨੂੰ? ਸਰ, ਕਨੈਕਸ਼ਨ ਲਾਓ, ਇੱਥੇ ਪਾਣੀ ਕਿਉਂ ਖਲੋਂਦਾ? ਬਸ ਗੱਲ ਇੰਨੀ ਆ।
ਤੁਹਾਨੂੰ ਜੀ 3 ਦਿਨ ਚ ਰਿਪੋਰਟ ਕਰਦੇ ਆ ਜੀ।
ਇਹਨਾਂ ਨੂੰ ਆਖੋ ਮੋਟਰਾਂ ਫਿੱਟ ਕਰ ਦੇਣ ਤੇ ਅਸੀਂ।
ਸੈਕਟਰੀ ਸਾਹਿਬ, ਇੱਕ ਗੰਦ ਜਿਹੜਾ ਨਾ ਸਰ ਜੀ ਸਾਫ਼ ਹੋਣਾ ਚਾਹੀਦਾ ਮੰਡੀ।
ਕਰਵਾ ਠੀਕ ਸਰ, ਠੀਕ।
ਹਾਂ, ਪਰ ਕਿੰਨਾ ਮੰਦਾ ਹਾਲ ਕਰਤਾ ਤੁਸੀਂ ਮੰਡੀ ਦਾ, ਇੰਨਾ ਪੈਸੇ ਲਾਏ, ਆਪਾਂ ਨੂੰ ਕੀ ਫਾਇਦਾ ਹੋਇਆ ਯਾਰ? ਇਹ ਕਾਹਦਾ ਕੰਮ ਚੱਲਦਾ?
ਆ ਸੜਕਾਂ ਬਣਨੀਆਂ ਜੀ।
ਮੈਨੂੰ ਕੰਮ ਦੱਸੋ ਨਾ ਕੀ ਚੱਲਣ ਡਿਆ ਇੱਥੇ।
ਹਾਂਜੀ, ਇਹਨਾਂ
ਲੋਕਾਂ ਕੋਲ ਮੀਂਹ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੰਨੀਆਂ ਵੀਡੀਓ ਭੇਜੀਆਂ ਲੋਕਾਂ ਨੇ ਪਿਆ ਦੇਖੋ ਜੀ ਮੰਡੀ ਦਾ ਹਾਲ।
ਹਾਂਜੀ ਹਾਂਜੀ ਸਰ, ਆਪਣਾ ਇਹਨਾਂ ਨੇ ਸੀਵਰੇਜ ਦਾ ਕੀਤਾ ਵਾ।
ਸਰ, ਉਹ ਇਹ ਹੁਣ ਸਫਾਈ ਦਾ ਤੇ ਕਮੇਟੀ ਨੇ ਕਰਨਾ ਜੀ। ਆ ਜਿਹੜੀ ਆ ਸਫਾਈ ਹੈ, ਸਾਰਾ ਜੋ ਕੂੜਾ ਇਹ ਕਮੇਟੀ ਵਾਲਿਆਂ ਨੇ, ਹਾਂਜੀ।
ਇਹ ਕਿੰਨੇ ਕਰਨਾ?
ਹਾਂ,
ਹਾਂ,
ਇਹ ਕੂੜਾ ਕਰਕਟ ਜੋ ਵੀ ਕੁਝ ਹੈ, ਇਹ ਉਹ ਸਫਾਈ ਦਾ ਤੇ ਇਹਨਾਂ ਨੇ ਕਰਨਾ। ਸੜਕ, ਹਾਂਜੀ ਸਰ, ਅਜੇ ਚੱਲਦਾ ਕੰਮ ਉਧਰ ਬਾਕੀ ਉਹ ਸਰ ਇੱਕ ਸੀਵਰੇਜ
ਨਹੀਂ, ਬਾਕੀ ਵੀ ਕੰਮ ਕਿਉਂ ਨਹੀਂ ਕੰਪਲੀਟ ਹੋਇਆ ਮੰਡੀ ਦਾ? ਤੁਹਾਨੂੰ ਮੈਂ ਕਿਹਾ ਸੀ ਝੋਨੇ ਸੀਜ਼ਨ ਤੋਂ ਪਹਿਲਾਂ ਕਰਾਓ। ਉਹ ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਵੀ ਲੰਘ ਗਿਆ।
ਸਲੋ ਜ਼ਿਆਦਾ ਚੱਲਣ।
ਹਾਂ
ਸੜਕ ਦਾ ਸਰ ਇਹ ਕਰਕੇ ਵੀ ਜਿਹੜਾ ਸੀਵਰੇਜ ਪਿਆ ਨਾ ਜੀ, ਉਹ ਇੱਕ ਬਰਸਾਤ ਦੀ ਵੇਟ ਕਰਨੀ ਸੀ, ਨਹੀਂ ਤੇ ਉਹ ਡਿਸਟਰਬ ਹੋ ਜਾਣੀ ਸੀ ਪੀਸੀ ਸਾਰੀ। ਹੁਣ ਆਹ ਬਰਸਾਤ ਲੰਘਦੇ ਸਾਰੀ ਅਸੀਂ ਪੀਸੀ ਪਾ ਦੇਣੀ ਆ। ਇਸ ਕਰਕੇ ਨਹੀਂ ਪੀਸੀ ਪਾਈ ਵੀ ਉਹ ਡਿਸਟਰਬ ਹੋ ਜਾਣੀ ਸੀ। ਇੱਕ ਬਰਸਾਤ ਜ਼ਰੂਰੀ ਆ ਸੀਵਰੇਜ ਦੇ ਉੱਤੇ ਪੈਣ ਤੇ। ਜਦੋਂ ਸੀਵਰੇਜ ਪਾਇਆ ਜੀ, ਆਹ ਸੜਕਾਂ ਦੇ ਉੱਤੇ ਸੀਵਰੇਜ ਪਿਆ ਨਾ ਜੀ, ਉਹ ਫਿਰ ਉੱਥੇ ਡਿਸਟਰਬ ਹੋ ਜਾਣੀ ਸੀ ਸਾਰੀ ਪੀਸੀ ਜੀ।
ਹਾਂ, ਨਹੀਂ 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 ਸਰ ਜੀ, ਇਹਦਾ ਦੱਸੋ ਕਿੱਥੇ ਪਾਣੀ ਜਾਣਾ? ਸੀਵਰੇਜ ਕਿੱਥੇ ਕਿੰਨੇ ਤੁਸੀਂ ਪਾਇਆ?
ਸੀਵਰੇਜ ਇੱਧਰ ਸਰ, ਇਹ ਲਾਈਨ ਉਧਰ ਹੈ ਸਰ, ਉਧਰ ਬਣਿਆ।
ਕਿਹੜਾ ਖੂਹ ਕਿੰਨੇ ਭਰ ਗਿਆ?
ਹਾਂਜੀ, ਉਧਰ
ਹਾਂ, ਦਿਖਾਓ ਮੈਨੂੰ, ਦਿਖਾਓ ਕਿੱਦਾਂ ਆ। ਅੱਛਾ, ਸਾਰਾ ਕੰਮ ਤੁਹਾਡਾ ਪਿਆ ਉੱਦਾਂ ਹੀ ਯਾਰ।
ਸਾਰਾ ਪੀਸੀ ਦਾ ਹੀ ਹੈ ਨਾ, ਪੀਸੀ ਪਾਣੀ। ਸਰ, ਇੱਕ ਆਹ ਜਿਹੜਾ ਆਹ ਪੋਰਸ਼ਨ ਸੀ ਨਾ, ਇਹਦੇ ਵਿੱਚ ਜਦੋਂ ਆਪਾਂ ਮੰਡੀ ਦਾ ਪ੍ਰੋਜੈਕਟ ਤਿਆਰ ਕੀਤਾ ਸੀ ਨਾ ਜੀ, ਇਹ 'ਤੇ ਸੀਸੀ ਲਈ ਸੀ ਸਾਰੇ ਜੀ, ਤੇ ਉਹ ਸੀਸੀ ਵਾਲਾ ਉਹਨਾਂ ਨੇ ਐਸਟੀਮੇਟ ਨਹੀਂ ਪਾਸ ਕੀਤਾ।
ਹਾਂ ਹਾਂ
ਜਿਹੜਾ ਪੀਸੀ ਵਾਲਾ ਵਾ, ਉਹ ਆਹ ਸਾਰਾ ਏਰੀਆ ਮਤਲਬ ਇਹਦੇ ਵਿੱਚ ਉਹ ਕੰਮ ਦੇ ਵਿੱਚ ਰਹਿ ਗਿਆ ਜੀ, ਇਹ ਨਹੀਂ ਹੈਗਾ ਜੀ।
ਹਾਂ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਆਹ ਸਫਾਈ ਸਰ, ਰੋਡ ਗਲੀਆਂ ਪਈਆਂ, ਸਾਰਾ ਕੁਝ ਵਿੱਚ ਹੀ ਚੱਲਦਾ। ਕੋਈ ਰੋਡ ਗਲੀ ਆ, ਇਹਦੇ ਵਿੱਚ ਪਾਣੀ ਜਾਂਦਾ, ਨਾਲ ਹੀ ਸਾਰਾ ਆਹ ਸਫਾਈ ਨਾ ਹੋਣ ਕਰਕੇ ਸਾਰਾ ਇਹਦੇ ਵਿੱਚ
ਅਕਾਲ। ਆਹ ਦੇਖੋ ਮੰਡੀ ਦਾ ਹਾਲ ਕੀ ਬਣਿਆ।
ਇਹ ਸਫਾਈ ਸਰ ਕਮੇਟੀ ਨੇ ਕਰਾਉਣੀ ਹੈ ਜੀ।
ਨਹੀਂ ਨਹੀਂ ਨਹੀਂ, ਕਿੱਥੇ ਗਿਆ ਸੈਕਟਰੀ ਸਾਹਿਬ?
ਹਾਂਜੀ, ਮਾਰਕੀਟ ਸੈਕਟਰੀ ਸਾਹਿਬ
ਹਾਂਜੀ ਹਾਂਜੀ ਹਾਂਜੀ
ਐਸਾ ਕੀ ਬਣਿਆ? ਆ ਕੀ ਆ ਮੰਡੀ ਦਾ ਹਾਲ?
ਸਰ, ਦੁਬਾਰਾ ਹੋ ਗਈ ਹੈ ਕਹਿੰਦੇ।
ਨਹੀਂ ਜੀ, ਦੁਬਾਰਾ ਕਿੱਦਾਂ ਹੋ ਗਿਆ? ਆਪਣੇ ਕੋਲ ਮੰਡੀ ਨਹੀਂ ਕਲੀਨ ਹੋਣ ਡਈ। ਤੁਸੀਂ ਮੰਡੀ ਦਾ ਯਾਰ ਇੰਨਾ ਪੈਸੇ ਲਿਆ ਕੇ ਦਿੱਤੇ, ਤੁਸੀਂ ਮੰਡੀ ਦਾ ਸੱਤਿਆਨਾਸ਼ ਕਰੀ ਜਾਂਦੇ ਹੋ। ਇਹ ਕਿੰਨੇ ਕਰਨੀ ਹੈ? ਤੁਹਾਡੀ ਡਿਊਟੀ ਹੈ।
ਉਧਰ ਸਰ।
ਉਦੋਂ ਇੱਕ ਹੀ ਮੀਂਹ ਪਿਆ, ਤੁਹਾਡੇ ਇੱਥੇ ਪਾਣੀ ਪਾਣੀ ਹੋ ਗਿਆ।
ਇਹ ਸਰ ਸੀਵਰੇਜ ਦਾ ਸਾਰਾ ਪਾਣੀ ਇਹਦੇ ਵਿੱਚ ਆਏਗਾ ਜੀ।
ਹਾਂ,
ਇਹਦੇ ਵਿੱਚੋਂ ਮੋਟਰ ਕਨੈਕਸ਼ਨ ਨਹੀਂ ਤੇ ਮਿਲਿਆ, ਮੋਟਰ ਅਸੀਂ ਫਿੱਟ ਕਰ ਦਿੱਤੀ ਹੈ, ਟੈਂਪਰੇਰੀ ਚਲਾਈ ਵੀ ਸੀ।
ਕਨੈਕਸ਼ਨ ਕਿਉਂ ਨਹੀਂ ਮਿਲਿਆ?
ਇਹਨੂੰ ਖਾਲੀ ਖਾਲੀ ਕਰ ਕੀਤਾ, ਟੈਂਪਰੇਰੀ ਮੋਟਰ ਲਾਈ ਸੀਗੀ। ਜਿਹੜੀ ਦੂਜੀ ਮੋਟਰ ਹੈ ਉਹ ਫਿੱਟ ਹੈ ਇਹਦੇ ਵਿੱਚ। ਇਹ ਪਾਣੀ ਲਿਫਟ ਹੋ ਕੇ ਸਾਰਾ ਉੱਥੇ ਜਿਹੜਾ ਆਪਣਾ ਸੀਵਰੇਜ ਹੈ ਉਹਦੇ ਵਿੱਚ ਸਾਰਾ ਅੱਗੇ ਜਾਏਗਾ।
ਨਹੀਂ ਨਹੀਂ ਜਾਊਗਾ, ਪਰ ਮੋਟਰ ਕਿਉਂ ਨਹੀਂ ਲੱਗੀ ਇਹ ਦੱਸੋ।
ਹਾਂਜੀ, ਮੋਟਰ ਸਰ ਕਨੈਕਸ਼ਨ ਨਹੀਂ ਹੋਇਆ।
ਕਿੰਨੇ ਦੇਣਾ ਕਨੈਕਸ਼ਨ?
ਹਾਂਜੀ, ਅਪਲਾਈ ਕੀਤਾ ਸਰ।
ਤੁਸੀਂ ਕਨੈਕਸ਼ਨ ਅਪਲਾਈ ਕੀਤਾ ਤਾਂ ਕਿਉਂ ਨਹੀਂ ਦੇਂਦੇ?
ਹਾਂਜੀ ਹਾਂਜੀ, ਕੀਤਾ ਸਰ।
ਇੱਕ ਅੱਧੇ ਦਿਨ ਚ ਮਿਲ ਜੂਗਾ ਜੀ,
ਕੀਤਾ ਸਰ, ਹੋ ਗਿਆ ਜੀ।
ਹੈਂ?
ਹਾਂਜੀ,
ਇੱਕ ਅੱਧਾ ਦਿਨ ਲੱਗਣਾ ਵੱਧ ਤੋਂ ਵੱਧ।
ਹਾਂ,
ਉਹਨਾਂ ਕਿਹਾ ਵੈਸੇ ਚਲਾ ਲਓ, ਅੱਜ ਤਾਰ ਲਾਤੀ ਵੈਸੇ।
ਤਾਰ ਕਿਉਂ ਲਾਤੀ ਤੁਸੀਂ? ਗੈਰ ਕਾਨੂੰਨੀ ਕੰਮ ਕਿਉਂ ਕਰਨਾ?
ਪੈਸੇ ਜਮ੍ਹਾਂ ਕਰਾਤੇ ਨੇ,
ਵੱਧ ਤੋਂ ਵੱਧ ਇੱਕ ਅੱਧੇ ਦਿਨ ਚੋਂ ਕਹਿੰਦੇ ਦੇ
ਕਨੈਕਸ਼ਨ ਅਪਲਾਈ ਹੈ ਜੀ,
ਹੈਂ
ਦਿਨ ਅਪਲਾਈ ਹੈ।
61,130 ਰੁਪਏ ਸਿਕਿਉਰਿਟੀ ਤਾਰਤੀ ਹੈ।
ਜਮ੍ਹਾਂ ਕਰਾ।
ਸਰ, ਕਨੈਕਸ਼ਨ ਅਪਲਾਈ ਨੂੰ ਕੀ ਕਰਨਾ ਆਪਾਂ ਨੂੰ? ਸਰ ਕਨੈਕਸ਼ਨ ਲਾਓ, ਇੱਥੇ ਪਾਣੀ ਕਿਉਂ ਖਲੋਂਦਾ? ਬਸ ਗੱਲ ਇੰਨੀ ਆ।
ਉਹ ਆਂਦੇ ਜੀ ਇਹਨਾਂ ਨੂੰ ਆਖੋ ਮੋਟਰਾਂ ਫਿੱਟ ਕਰ ਦੇਣ ਤੇ ਅਸੀਂ ਜੁਆਇੰਟ ਜੋੜ ਦਿੰਦੇ।
ਤੁਹਾਨੂੰ ਜੀ 3 ਦਿਨ ਚ ਰਿਪੋਰਟ ਕਰਦੇ ਆ ਜੀ, ਜੇ ਕੋਈ ਮੁਸ਼ਕਲ ਆਊ ਤਾਂ ਤੁਹਾਨੂੰ ਦੱਸਦੇ ਆ ਜੀ। 3 ਦਿਨ ਚ ਰਿਪੋਰਟ ਕਰਦੇ ਆ ਲਵਾ ਕੇ, ਜੇ ਕੋਈ ਮੁਸ਼ਕਲ ਆਊਗੀ ਜੀ ਤੁਹਾਨੂੰ ਦੱਸਦੇ ਆ ਜੀ, ਨਹੀਂ ਲੱਗ ਰਿਹਾ ਫਿਰ ਤੁਹਾਨੂੰ ਤੁਹਾਡੇ ਕਨਵੇ
ਹਾਂ,
ਅਸੀਂ ਸਿਕਿਉਰਿਟੀ ਤਾਰ ਕੇ ਇਹਨਾਂ ਮੋਟਰਾਂ ਫਿੱਟ ਇਹਨਾਂ ਕਰਾਉਣੀਆਂ ਜੀ, ਇਹ ਮੋਟਰਾਂ ਫਿੱਟ
ਕਰਦਾ ਜੀ ਸਾਨੂੰ ਕੋਈ ਮੁਸ਼ਕਲ ਆਊ।
ਕਰਤੀ ਮੋਟਰ, ਹੋ ਗਈ ਫਿੱਟ ਸਰ,
ਕਰਾ ਦੇਣ ਤੇ ਲਾਗੇ ਟਰਾਂਸਫਰ ਹੈ ਜੀ।
ਇਹ ਫਿਟਿੰਗ ਕਰਾਉਣ ਬਸ ਕਨੈਕਸ਼ਨ ਹੋਣ ਚ ਇਹਨੂੰ ਆ ਜਾਣਾ ਜੀ।
ਹੋਈ ਮੋਟਰ।
ਕੀ ਵਾਰ ਅੱਜ?
ਅੱਜ ਜੀ।
ਅੱਜ ਵੀਰਵਾਰ।
ਹਾਂਜੀ,
ਸੋਮਵਾਰ ਚਾਲੂ ਚਾਹੀਦਾ ਜੇ। ਮੈਂ ਸੋਮਵਾਰ ਸਵੇਰੇ ਫੇਰ ਇੱਥੇ ਆ ਜਾਣਾ। ਹਾਂ ਹਾਂ,
ਸੀਵਰੇਜ ਦਾ ਆਪਣਾ ਕਰੋ ਐਸੇ, ਸੀਵਰੇਜ ਅੱਗੋਂ ਤੁਹਾਡਾ ਚਾਲੂ ਹੋਊ।
ਕਾਲ ਦਾ ਦਿਓ 1 ਵਜੇ, ਕਾਲ ਜੇ 1 ਵਜੇ, 1 ਵਜੇ ਕਾਲ ਦਾ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕਾਲ ਦਾ ਆ ਜਾਓ। ਸੈਕਟਰੀ ਸਾਹਿਬ, ਇੱਕ ਗੰਦ ਜਿਹੜਾ ਨਾ ਸਰ ਜੀ ਇਹ ਸਾਫ਼ ਹੋਣਾ ਚਾਹੀਦਾ ਮੰਡੀ।
ਕਰਵਾ ਦਿਓ। ਠੀਕ ਸਰ, ਠੀਕ।
ਹਾਂ, ਪਰ ਕਿੰਨਾ ਮੰਦਾ ਹਾਲ ਕਰਤਾ ਤੁਸੀਂ ਮੰਡੀ ਦਾ, ਇੰਨਾ ਪੈਸੇ ਲਾਏ, ਆਪਾਂ ਨੂੰ ਕੀ ਫਾਇਦਾ ਹੋਇਆ ਯਾਰ?